ਸਰ, ਜਦੋਂ ਕੋਈ ਬੱਚਿਆਂ ਨੂੰ ਆਪਣੇ ਮਤਲਬ ਦਾ ਕੰਮ ਹੁੰਦਾ ਨਾ, ਫਿਰ ਉਹਨਾਂ ਨੂੰ ਗਰਮੀ ਨਹੀਂ ਲੱਗਦੀ ਹੈਗੀ ਤੇ ਬੜੇ ਐਕਸਾਈਟਿਡ ਹੈ, ਕਿਉਂਕਿ ਅਸੀਂ ਇਸ ਵਾਰੀ ਹੋਮਵਰਕ ਵੀ ਐਕਟੀਵਿਟੀ ਬੇਸਡ ਦਿੱਤਾ।
ਹਾਂ ਹਾਂ
ਗਵਰਨਮੈਂਟ ਵੱਲੋਂ ਜੋ ਸਾਨੂੰ ਭੇਜਿਆ ਸੀ, ਸਾਰੇ ਬੱਚਿਆਂ ਲਈ ਪ੍ਰਿੰਟ ਕਰਾ ਕੇ ਉਹਨਾਂ ਨੂੰ ਦਿੱਤਾ।
ਅੱਛਾ, ਠੀਕ ਹੈ। ਤੇ
ਹਾਂਜੀ, ਤਾਂ ਉਹਨਾਂ ਨੂੰ ਇਹ ਨਹੀਂ ਲੱਗ ਰਿਹਾ ਵੀ ਸਾਨੂੰ ਲਿਖਣ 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 ਲਈ ਦੇ ਰਹੇ ਆ ਸਾਰਾ ਕੁਝ।
ਹਾਂ, ਕਿੱਦਾਂ ਕਿੱਦਾਂ ਦੇ ਹੋਮਵਰਕ ਜਿਹੜੇ ਐਤਕੀ ਮਿਲੇ ਆ ਇਹਨਾਂ ਨੂੰ ਹੌਲੀਡੇ ਹੋਮਵਰਕ? ਤੁਸੀਂ ਕਹਿ ਰਹੇ ਹੋ ਕਿ ਗਵਰਨਮੈਂਟ ਵੱਲੋਂ ਆਏ ਨੇ, ਕਿੱਦਾਂ ਦੇ ਉਹ ਐਕਟੀਵਿਟੀਜ਼ ਵਾਲੇ ਹੋਮਵਰਕ ਮਿਲੇ ਇਹਨਾਂ ਨੂੰ?
ਸਰ, ਬੜੇ ਪਿਆਰੇ ਆ, ਜਿੱਦਾਂ ਕੁਝ ਲੀਫ ਕਲੈਕਟ ਕਰਨੇ ਆ, ਠੀਕ ਹੈ, ਵਾਤਾਵਰਨ ਨਾਲ ਜੋੜਨ ਲਈ ਹੈ ਬੇਸਿਕਲੀ ਬੱਚਿਆਂ ਨੂੰ।
ਹਾਂ ਹਾਂ ਅੱਛਾ।
ਉੱਦਾਂ ਨਹੀਂ ਹੈਗਾ ਵੀ ਜਿਵੇਂ ਅੱਗੇ ਕਹਿੰਦੇ ਸੀ ਪੰਤਾਲੀ ਪੇਜ ਹੈਂਡ ਰਾਈਟਿੰਗ ਦੇ ਕਰੋ ਜੀ, ਇੰਗਲਿਸ਼ ਦੀ ਲਿਖੋ ਜੀ, ਉੱਦਾਂ ਦਾ ਨਹੀਂ ਹੈ।
ਹਾਂ
ਬੜਾ ਅੱਛਾ ਜਿਹਾ ਇਹਨਾਂ ਦਾ, ਕਲਰ ਫਿਲਿੰਗ ਵਾਲੇ ਛੋਟੇ ਬੱਚਿਆਂ ਦੇ, ਮੇਜ਼ ਗੇਮ, ਇਹੋ ਜਿਹਾ ਕੁਛ ਹੈ ਸਰ।
ਹਾਂ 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 ਅੱਛਾ, ਮਤਲਬ ਬਹੁਤ ਕੁਝ ਬਦਲਾਅ ਹੁਣ ਹੌਲੀ ਹੌਲੀ ਹੁੰਦਾ ਜਾ ਰਿਹਾ।
ਹਾਂਜੀ, ਬਿਲਕੁਲ।
ਹਾਂ, ਅੱਗੇ ਮੈਮ ਹੌਲੀਡੇ ਹੋਮਵਰਕ ਕਿਸ ਤਰ੍ਹਾਂ ਦੇ ਹੁੰਦੇ ਸੀਗੇ?
ਸਰ, ਅੱਗੇ ਨਾ ਟੀਚਰ ਕੀ ਕਰਦੇ ਸੀ, ਜਿੱਦਾਂ ਲਿਖਣ ਲਈ ਦੇ ਦਿੰਦੇ ਸੀ ਜ਼ਿਆਦਾ, ਕਿਉਂਕਿ ਰਿਟਨ ਬੱਚੇ ਨਾਰਮਲੀ ਨਹੀਂ ਕਰਦੇ ਕਲਾਸਾਂ 'ਚ।
ਹਾਂ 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 ਬਿਲਕੁਲ, ਹਾਂ
ਫਿਰ ਉਹਨਾਂ ਨੂੰ ਹੁੰਦਾ ਸੀ ਮਹੀਨੇ ਦੀਆਂ ਛੁੱਟੀਆਂ ਹੋ ਰਹੀਆਂ ਤਾਂ ਇਹਨਾਂ ਨੂੰ ਲਿਖਣ ਲਈ ਕਾਪੀਆਂ ਬਣਾਉਣ ਲਈ ਘਰੋਂ ਦੇ ਦਈਏ, ਤੇ ਇਸ ਵਾਰ ਉੱਦਾਂ ਨਹੀਂ ਹੈ।
ਹਾਂ ਹਾਂ, ਮਤਲਬ ਕੋਈ ਐਕਟੀਵਿਟੀ ਦਿੱਤੀ ਹੈ ਜਿਹਦੇ ਨਾਲ ਉਹ ਬੱਚਾ ਉਹਦੇ ਵਿੱਚ ਰਵੇ, ਉਸ ਤੋਂ ਕੁਝ ਸਿੱਖੇ।
ਹਾਂ ਸਰ, ਜਿੱਦਾਂ ਹੁਣ ਇੱਕ ਐਕਟੀਵਿਟੀ ਦੇਤੀ ਕਿ ਦਸ ਤਰ੍ਹਾਂ ਦੇ ਲੀਫ ਇਕੱਠੇ ਕਰੋ, ਉਹ ਬੱਚਾ ਕਰੂਗਾ, ਉਹ ਪੁੱਛੇਗਾ ਵੀ ਆਹ ਲੀਫ ਛੋਟਾ ਹੈ, ਆਹ ਵੱਡਾ ਹੈ, ਆਹ ਤਿੱਖੇ ਪਨ 'ਚ ਹੈ, ਇਹ ਚੌੜੇ ਪਨ 'ਚ ਹੈ।
ਹਾਂ ਹੂੰ ਹਾਂ ਹਾਂ
ਹੁਣ ਜਿੱਦਾਂ ਉਹਨੂੰ ਦਿਖਾਈਏ ਵੀ ਜਿਹੜਾ ਆਪਣਾ ਉਹਦਾ ਅਮਰੂਦ ਦੇ ਪੱਤੇ ਦੀ ਸ਼ੇਪ ਹੋਰ ਹੈ, ਮੈਂਗੋ ਦੀ ਹੋਰ ਹੈ, ਤਾਂ ਬੱਚਾ ਕਲਰਸ ਹੀ ਸਿੱਖ ਲੈਂਦਾ ਉਹਦੇ ਨਾਲ, ਹੈ ਨਾ।
ਹਾਂ ਹਾਂ ਬਿਲਕੁਲ, ਹਾਂ।
ਹਾਂ
ਮੈਮ, ਅੱਜ megha ptm ਦਾ ਹੈਗਾ, ਕਿਸ ਤਰੀਕੇ ਨਾਲ ਬੱਚਿਆਂ ਦੇ ਉਤਸ਼ਾਹ ਕਿਸ ਤਰ੍ਹਾਂ ਦਾ? ਕਿਉਂਕਿ megha ptm ਤੇ ਹਰ ਵਾਰ ਕੁਛ ਨਾ ਕੁਛ ਨਵਾਂ ਹੁੰਦਾ, ਕੋਈ ਨਾ ਕੋਈ ਐਕਟੀਵਿਟੀਜ਼ ਵੀ ਇੱਥੇ ਹੁੰਦੀਆਂ ਨੇ। ਬੱਚਿਆਂ ਦੇ ਵਿੱਚ ਹੁਣ ਕਿੰਨਾ ਕੁ ਉਤਸ਼ਾਹ ਵੱਧ ਗਿਆ ਹੋਇਆ megha ptm ਤੇ ਆਉਣ ਦਾ?
ਸਰ, ਬੱਚੇ ਬੜੇ ਖੁਸ਼ ਹੁੰਦੇ ਆ, ਕਿਉਂਕਿ ਹਰ ਵਾਰੀ ਸਾਡਾ ਕੋਈ ਨਾ ਕੋਈ ਏਜੰਡਾ ਹੈ।
ਹਾਂ
ਇਸ ਵਾਰੀ ਸਾਡਾ ਸੀਗਾ ਕਿ ਪਲਾਸਟਿਕਸ ਤੋਂ ਬੱਚਿਆਂ ਨੂੰ ਦੂਰ ਕਰਨਾ, ਤਾਂ ਮੈਂ ਆਪਣੇ ਵੱਲੋਂ ਹੀ ਬੱਚਿਆਂ ਨੂੰ ਕਿਹਾ ਸੀਗਾ ਵੀ ਇੱਕ ਇੱਕ ਤੁਸੀਂ ਕਲੋਥ ਬੈਗ ਜਾਂ ਪੇਪਰ ਬੈਗ ਬਣਾ ਕੇ ਲਿਆਉਣਾ, ਜਿਹਦਾ ਸਭ ਤੋਂ ਵਧੀਆ ਹੋਏਗਾ ਉਹਨੂੰ ਤਾਂ ਵਧੀਆ ਪ੍ਰਾਈਜ਼ ਮਿਲੇਗਾ ਹੀ, ਪਾਰਟੀਸਪੈਂਟ ਨੂੰ ਵੀ ਮੈਂ ਦੇਣਾ ਹੀ ਦੇਣਾ, ਕੋਈ ਛੋਟਾ ਪ੍ਰਾਈਜ਼ ਦੇਵਾਂਗੇ।
ਹਾਂ ਹੂੰ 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 ਹਾਂ ਅੱਛਾ, ਹਾਂ
ਸਰ, ਉਹਦੇ ਕਰਕੇ ਨਾ ਬੱਚੇ ਭੱਜ ਭੱਜ ਕੇ ਆ ਰਹੇ ਆ ਵੀ ਮੈਨੂੰ ਪ੍ਰਾਈਜ਼ ਮਿਲਣਾ, ਕਿਉਂਕਿ ਹਰੇਕ ਨੂੰ ਪਤਾ ਪ੍ਰਾਈਜ਼ ਤਾਂ ਮਿਲਣਾ ਹੀ ਮਿਲਣਾ।
ਹਾਂ ਬਿਲਕੁਲ, ਹਾਂ।
ਹਾਂਜੀ
ਤੇ ਮੈਮ, ਬੱਚਿਆਂ ਦੀ ਕਿਸ ਤਰੀਕੇ ਨਾਲ ਜਿਸ ਤਰ੍ਹਾਂ ਉਹਨਾਂ ਦਾ ਮਨੋਵਿਗਿਆਨਿਕ ਉਹਨਾਂ ਦਾ ਮਨੋ ਅਵਸਥਾ ਹੁੰਦੀ ਹੈ ਉਹਨਾਂ ਦੀ, ਉਹ ਕਿੰਨੀ ਕੁ ਉਹ ਹੋਰ ਵੱਧ ਜਾਂਦੀ ਹੈ, ਉਹਨਾਂ ਦਾ ਕਿਵੇਂ ਦਿਮਾਗ ਦੀ ਜਿਹੜੀ ਉਪਜ ਹੈ ਉਹ ਹੋਰ ਕੰਮ ਕਰਨ ਲੱਗ ਜਾਂਦੀ ਹੈ, ਗਰੋਥ ਕਿਸ ਤਰ੍ਹਾਂ ਹੁੰਦੀ ਹੈ ਉਹਨਾਂ ਦੀ?
ਸਰ, ਦੇਖੋ, ਗਰੋਥ ਤਾਂ ਬੱਚੇ ਦੀ ਹੁੰਦੀ ਹੈ। ਬੱਚੇ ਦੀ ਨਾ, ਹਰੇਕ ਬੱਚੇ ਦਾ ਜਿਹੜਾ ਦਿਮਾਗ ਹੁੰਦਾ ਉਹ 'ਚ ਕੁਐਸਚਨ ਬਹੁਤ ਆਉਂਦੇ ਆ।
ਹੂੰ
ਕੁਛ ਸਰਟਨ ਏਜ ਤੱਕ ਉਹਨੂੰ ਹੁੰਦਾ ਵੀ ਉਹ ਇਨਕੁਆਇਰੀ ਕਰਦਾ ਵੀ ਇਹ ਕੀ ਹੈ। ਹੁਣ ਜਦੋਂ ਪ੍ਰੋਜੈਕਟ ਵਰਕ ਵਰਗੇ ਹੋਮਵਰਕ ਅਸੀਂ ਦਿੰਦੇ ਹਾਂ ਨਾ, ਤਾਂ ਟੀਚਰ ਤੋਂ ਦੂਰੀ ਘੱਟ ਜਾਂਦੀ ਹੈ ਬੱਚੇ ਦੀ, ਮਾਤਾ ਪਿਤਾ ਤੋਂ ਵੀ ਪੁੱਛਦਾ।
ਹੂੰ ਹੂੰ
ਕਈ ਵਾਰੀ ਪੇਰੈਂਟਸ ਨੂੰ ਵੀ ਨਹੀਂ ਪਤਾ ਹੁੰਦਾ, ਉਹ ਵੀ ਅਗਲਾ ਲੱਭ ਕੇ ਪੁੱਛ ਕੇ ਕਿਸੇ ਨਾਲ ਚਾਰ ਜਣਿਆਂ ਨਾਲ ਗੱਲ ਕਰਕੇ ਫਿਰ ਉਹਦੀ ਮਦਦ ਕਰਦਾ।
ਹੂੰ ਬਿਲਕੁਲ, ਹਾਂ
ਇਸ ਕਰਕੇ ਸਰ ਕੰਸਟਰਕਟਿਵ ਵੇ 'ਚ ਫਰਕ ਪੈ ਰਿਹਾ ਇਹਨਾਂ ਚੀਜ਼ਾਂ ਦਾ ਨਾ।
ਹਾਂ। ਮੈਮ, ਆ ਬਿਜ਼ਨਸ ਬਲਾਸਟਰ ਦਾ ਵੀ ਮੈਂ ਇੱਥੇ ਇੱਕ ਦੇਖ ਰਿਹਾ, ਪੰਜਾਬ ਸਰਕਾਰ ਨੇ ਬਿਜ਼ਨਸ ਬਲਾਸਟਰ ਸ਼ੁਰੂ ਕੀਤਾ ਸੀਗਾ ਕਿ ਹਰ ਬੱਚਾ ਕੁਛ ਨਾ ਕੁਛ ਕਰ ਸਕੇ, ਉਹਨੂੰ ਹੱਥੀਂ ਕੰਮ ਆ ਸਕੇ।
ਹਾਂਜੀ
ਬੱਚਿਆਂ ਨੇ ਕੀ ਕੀ ਇੱਥੇ ਤਿਆਰ ਕੀਤਾ?
ਸਰ, ਸਾਡਾ ਅੱਜ ਮੇਨ ਏਜੰਡਾ ਸੀਗਾ ਵੀ ਅਸੀਂ ਪਲਾਸਟਿਕ ਤੋਂ ਦੂਰ ਕਰੀਏ ਬੱਚਿਆਂ ਨੂੰ, ਤਾਂ ਮੇਨ ਮੈਂ ਇਹਨਾਂ ਨੂੰ ਕਿਹਾ ਸੀਗਾ ਬੱਚਿਆਂ ਨੂੰ ਪੇਪਰ ਬੈਗਸ ਬਣਾ ਕੇ ਲੈ ਕੇ ਆਇਓ।
ਨਾਲ ਆ ਜਾਓ। ਹਾਂਜੀ, ਹਾਂ ਜੀ, ਹਾਂ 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 ਠੀਕ ਹੈ,
ਇਹ ਦੇਖੋ, ਬੱਚਿਆਂ ਨੇ ਬਣਾਏ ਹੋਏ ਆ, ਪੇਪਰ ਬੈਗ ਹੋ ਗਏ। ਆਹ ਜਿੱਦਾਂ ਇਹ ਦੇਖੋ ਕਿੰਨਾ ਪਿਆਰਾ ਜਿਹਾ ਬੱਚੇ ਨੇ ਬਣਾਇਆ, ਇਹ ਦੇਖੋ ਡਿਜ਼ਾਈਨਰ।
ਹਾਂ ਹਾਂ
ਆਹ ਦੇਖੋ, ਪੁਰਾਣੇ ਵੇਸਟ ਕੱਪੜਿਆਂ ਤੋਂ ਬੱਚੇ ਨੇ ਬਣਾਇਆ ਹੋਇਆ ਵਾ।
ਹਾਂ ਅੱਛਾ, ਇਹ ਸਾਰਾ ਬੱਚਿਆਂ ਨੇ ਆਪ ਬਣਾਇਆ?
ਹਾਂਜੀ, ਆਹ ਜ਼ਿਪ ਵੀ ਘਰੇ ਪਈ ਹੈ ਜਿੱਦਾਂ, ਉਹਨੂੰ ਯੂਜ਼ ਕਰਕੇ ਬੱਚੇ ਦੀ ਮਿਹਨਤ ਹੀ ਹੈ ਨਾ, ਤਾਂ ਫਿਰ ਇਹਦੇ ਨਾਲ ਇਹ ਹੈ ਬੱਚਾ ਥੋੜ੍ਹਾ ਜਿਹਾ ਸਕਿੱਲ ਉਹਦੇ ਅੰਦਰ ਆਉਂਦੀ ਹੈ।
ਹਾਂ ਹਾਂ ਠੀਕ ਹੈ। ਹਾਂ। ਬਿਲਕੁਲ। ਹਾਂ।
ਉਹਨੂੰ ਦੇਖ ਕੇ ਦਸ ਬੱਚੇ ਹੋਰ ਉਹ ਹੋਣਗੇ।
ਹਾਂ।
ਆ ਦੇਖੋ ਸਰ, ਕਿੰਨਾ ਪਿਆਰਾ ਬਣਾਇਆ ਹੋਇਆ ਬੱਚੇ ਨੇ ਹੱਥ।
ਹਾਂ। ਬਿਲਕੁਲ। ਹਾਂ, ਮਤਲਬ ਇਹਨਾਂ ਦੇ ਵਿੱਚ ਕਲਾ ਹੈਗੀ ਆ।
ਹਾਂਜੀ ਸਰ, ਉਹ ਦੇਖੋ, ਉਹ ਕਿੰਨਾ ਅੱਛਾ।
ਹਾਂ। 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 ਹਾਂ।
ਸਰ, ਮੈਨੂੰ Punjab ਸਰਕਾਰ ਨੇ ਸਿੰਗਾਪੁਰ ਜਾਣ ਦਾ ਮੌਕਾ ਦਿੱਤਾ ਸੀ।
ਹਾਂ।
ਉੱਥੇ ਮੇਨ ਫੋਕਸ ਇਹੀ ਹੁੰਦਾ ਸੀ, ਬੱਚੇ ਨੂੰ ਅਸੀਂ ਸੈਲਫ ਡਿਪੈਂਡੈਂਟ ਬਣਾਈਏ।
ਹਾਂ। ਹਾਂ।
ਤਾਂ ਮੈਨੂੰ ਇਹ ਇੱਕ ਚੀਜ਼ ਬੜੀ ਵਧੀਆ ਲੱਗੀ ਹੈ ਵੀ ਅਸੀਂ ਐਟਲੀਸਟ ਬੱਚੇ ਨੂੰ ਇੰਨਾ ਸਮਝ ਆ ਗਈ ਵੀ ਮੈਂ ਲਿਫਾਫਿਆਂ 'ਚ ਨਹੀਂ ਲੈ ਕੇ ਜਾਣਾ, ਮੈਂ ਆਪਣੇ ਘਰੋਂ ਇੱਕ ਬੈਗ ਲੈ ਕੇ ਜਾਣਾ, ਮੈਂ ਉਹਦੇ 'ਚ ਲੈ ਕੇ ਆਉਣੀਆਂ ਚੀਜ਼ਾਂ।
ਹੂੰ। ਬਿਲਕੁਲ। ਹਾਂ। ਹਾਂ।
ਐਟਲੀਸਟ ਉਹਨੂੰ ਆਪਣੇ ਲਈ ਬਣਾਉਣਾ ਤਾਂ ਆ ਜਾਏਗਾ ਨਾ।
ਬਿਲਕੁਲ। ਹਾਂ ਮੈਮ, ਜਿਸ ਤਰ੍ਹਾਂ ਹੁਣ ਐਨਰੋਲਮੈਂਟਸ ਵੀ ਹੋਈਆਂ ਨੇ ਕਾਫੀ, ਕਿੰਨੀਆਂ ਕੁ ਐਨਰੋਲਮੈਂਟ ਸਰਕਾਰੀ ਸਕੂਲ ਦੇ ਵਿੱਚ ਹੋਈਆਂ ਨੇ ਤੇ ਪ੍ਰਾਈਵੇਟ ਚੋਂ ਕਿੰਨੇ ਕੁ ਕੋਈ ਬੱਚੇ ਸ਼ਿਫਟ ਹੋਏ ਨੇ ਇੱਧਰ?
ਸਰ, ਸਾਡੇ ਜਿਹੜਾ ਹੈਗਾ ਐਨਰੋਲਮੈਂਟ ਪਲੱਸ ਹੋਈ ਆ ਅੱਠ ਕੁ ਪਰਸੈਂਟ ਇਸ ਵਾਰੀ, ਤੇ ਦੋ ਸੌ ਪਲੱਸ ਬੱਚਾ ਸਾਡਾ ਪ੍ਰਾਈਵੇਟ ਸਕੂਲਾਂ 'ਚੋਂ ਆਇਆ ਔਰ ਬਹੁਤ ਹੀ ਖੁਸ਼ ਨੇ ਉਹਨਾਂ ਦੇ ਪੇਰੈਂਟਸ ਨਾ ਬੱਚਿਆਂ ਦੇ।
ਅੱਛਾ। ਹਾਂ। ਅੱਛਾ। ਹਾਂ। ਹਾਂ।
ਕਹਿੰਦੇ ਸਾਨੂੰ ਕੋਈ ਇੱਦਾਂ ਲੱਗ ਰਿਹਾ ਵੀ ਅਸੀਂ ਤਾਂ ਗਲਤੀ ਕਰ ਲਈ ਵੀ ਇੰਨੀਆਂ ਪੁਰਾਣੀਆਂ ਫੀਸਾਂ ਪ੍ਰਾਈਵੇਟ ਸਕੂਲਾਂ 'ਚ ਭਰ ਕੇ, ਕਿਉਂਕਿ ਇੱਥੇ ਕਹਿੰਦੇ ਤੁਹਾਡੇ ਸਾਰਾ ਕੁਛ ਹੀ ਵਧੀਆ ਹੈਗਾ।
ਹੂੰ। ਬਿਲਕੁਲ। ਹਾਂ।
ਇਹ ਸਕੂਲ ਸਰ ਹਮੇਸ਼ਾ ਤੋਂ ਹੀ ਵਧੀਆ ਸੀ।
ਬਿਲਕੁਲ।
ਹਾਂਜੀ
ਹਾਂ, ਤੇ ਮੈਮ ਹੁਣ ਅੱਜ ਪੇਰੈਂਟਸ ਵੀ ਆ ਰਹੇ ਨੇ, ਕਿਸ ਤਰ੍ਹਾਂ ਅ, ਦੀ ਗੱਲਬਾਤ ਹੋ ਰਹੀ ਹੈ ਉਹਨਾਂ ਦੇ ਨਾਲ, ਕਿੱਦਾਂ ਉਹਨਾਂ ਦੇ ਨਾਲ ਉਹਨਾਂ ਨੂੰ ਕੀ ਕੀ ਦੱਸਿਆ ਜਾ ਰਿਹਾ? ਕੋਈ ਐਗਜ਼ਾਮਸ ਵੀ ਹੋਏ ਸੀ, ਉਸ ਦਾ ਵੀ ਰਿਪੋਰਟ ਕਰ ਦਿੱਤਾ ਜਾ ਰਿਹਾ?
ਹਾਂਜੀ ਸਰ, ਸਾਡੇ ਨਾ ਮਿਸ਼ਨ ਸਮਰੱਥ ਚੱਲ ਰਿਹਾ ਸੀ, ਜਿਹਦੇ 'ਚ ਬੱਚੇ ਦੇ ਜਿਹੜੇ ਲਰਨਿੰਗ ਗੈਪਸ ਹੈ ਉਹਨਾਂ ਨੂੰ ਕਵਰ ਕਰਨ ਲਈ ਐਕਟੀਵਿਟੀਜ਼ ਸੀਗੀਆਂ।
ਹਾਂ। ਹਾਂ। ਹਾਂ ਜੀ।
ਇੱਕ ਅੱਗੇ ਪੇਰੈਂਟਸ ਨਾ ਪਰੇਸ਼ਾਨ ਹੁੰਦੇ ਸੀ ਵੀ ਛੁੱਟੀਆਂ ਹੋ ਜਾਣੀਆਂ, ਲਿਆ ਹੁਣ ਇਹਨੇ ਫੋਨ ਲੈ ਕੇ ਬੈਠ ਜਾਣਾ।
ਹਾਂ। ਹਾਂ।
ਹੁਣ ਅਸੀਂ ਹੋਮਵਰਕ ਦੇ ਰਹੇ ਹਾਂ ਪ੍ਰਿੰਟਡ, ਐਕਟੀਵਿਟੀ ਬੇਸਡ ਹੈ, ਤੇ ਉਹਦੇ ਕਰਕੇ ਚਲੋ ਥੋੜ੍ਹਾ ਜਿਹਾ ਉਹ ਕਹਿੰਦੇ ਅਸੀਂ ਖੁਸ਼ ਹੈਗੇ ਵੀ ਦਿਨ 'ਚ ਤਿੰਨ ਚਾਰ ਘੰਟੇ ਤਾਂ ਪੜ੍ਹੂ ਨਾ ਬੈਠ ਕੇ।
ਹਾਂ। ਹਾਂ। ਜੀ। ਬਿਲਕੁਲ, ਬਿਲਕੁਲ।
ਹਾਂਜੀ।
ਹਾਂਜੀ, ਬਹੁਤ ਅੱਛਾ ਹੈ ਮੈਡਮ, ਸਹੀ ਹੈ, ਅੱਛਾ ਬੱਚੇ ਨੂੰ ਟੀਚਰ ਕਾਫੀ ਵਧੀਆ ਪੜ੍ਹਾਉਂਦੇ ਹੈਗੇ ਆ ਸਕੂਲ ਬਹੁਤ।
ਹਾਂ। ਹਾਂ। ਅੱਛਾ। ਹਾਂ ਮੈਮ, megha ptm ਕਿਸ ਤਰ੍ਹਾਂ ਲੱਗਦੀਆਂ? Punjab ਸਰਕਾਰ ਦਾ ਉਪਰਾਲਾ ਸੀ ਕਿ ਪੇਰੈਂਟਸ ਵੀ ਆ ਕੇ ਟੀਚਰਾਂ ਨੂੰ ਮਿਲਣ ਤੇ ਆਪਣੇ ਬੱਚੇ ਦੇ ਬਾਰੇ ਪੁੱਛਣ ਵੀ ਉਹ ਪਰ- ਅ, ਕਿੱਦਾਂ ਦਾ ਉੱਥੇ ਕੰਮ ਕਰ ਰਿਹਾ, ਕਿੱਦਾਂ ਦਾ ਸਾਰਾ ਕਰ ਰਿਹਾ। ਕਿਸ ਤਰ੍ਹਾਂ ਲੱਗਦਾ ਕਿ ਵਧੀਆ ਚੀਜ਼ਾਂ ਹੋਣੇ ਚਾਹੀਦੇ ਇੱਦਾਂ ਦੀਆਂ ਮੀਟਿੰਗ?
ਹਾਂਜੀ ਹਾਂਜੀ, ਬਿਲਕੁਲ ਹੋਣੀ ਚਾਹੀਦੀ ਹੈ, ਬਹੁਤ ਅੱਛਾ ਲੱਗਦਾ।
ਹਾਂ। ਹਾਂ।
ਸਰ, ਸਕੂਲ ਆ ਕੇ ਟੀਚਰਸ ਨਾਲ ਮਿਲ ਕੇ ਬਹੁਤ ਅੱਛਾ ਲੱਗਦਾ, ਕਿਉਂਕਿ ਅਸੀਂ ਹਰ ਟੀਚਰਸ ਨਾਲ ਰੂਬਰੂ ਹੁੰਦੇ ਹਾਂ ਔਰ ਸਾਨੂੰ ਆਪਣੇ ਬੱਚੇ ਦੀ ਵੀ ਪਰਫੋਰਮੈਂਸ ਦਾ ਪਤਾ ਲੱਗਦਾ ਔਰ ਬੱਚੇ ਦਾ ਲੈਵਲ ਕੀ ਚੱਲ ਰਿਹਾ ਸਕੂਲ 'ਚ ਉਹ ਵੀ ਪਤਾ ਲੱਗਦਾ, ਔਰ ਟੀਚਰਸ ਨੂੰ ਵੀ ਪਤਾ ਲੱਗਦਾ ਕਿ ਪੇਰੈਂਟਸ ਨਾਲ ਗੱਲਬਾਤ ਕਰਕੇ ਕਿ ਬੱਚਾ ਘਰ ਕੀ ਜਾ ਕੇ ਸਿੱਖ ਰਿਹਾ ਜਾਂ ਕੀ ਦੱਸ ਰਿਹਾ ਵਾ।
ਹਾਂ। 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 ਬਿਲਕੁਲ। ਹਾਂ। ਜੀ। ਹਾਂ, ਮਤਲਬ ਵਧੀਆ ਉਪਰਾਲਾ ਲੱਗਦਾ ਤੁਹਾਨੂੰ, ਹੋਣੀਆਂ ਚਾਹੀਦੀਆਂ ਨੇ ਇੱਦਾਂ ਦੀਆਂ?
ਹਾਂਜੀ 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 ਇਹ ਹਰ ਦੋ ਕੁ ਮਹੀਨੇ ਬਾਅਦ ptm ਜ਼ਰੂਰ ਹੋਣੀ ਚਾਹੀਦੀ ਹੈ।
ਜੀ।
ਇਹ ਐਕਚੁਅਲੀ ਗਾਈਡੈਂਸ ਕੋਰਨਰ ਹੈ ਕਿ ਅ, ਮੈਂ ਇੱਥੇ ਇੰਚਾਰਜ ਹਾਂ ਗਾਈਡੈਂਸ ਦੀ, ਕਿ ਬੱਚੇ ਟੈਂਥ ਤੋਂ ਬਾਅਦ ਜਾਂ ਪਲੱਸ ਟੂ ਤੋਂ ਬਾਅਦ ਕੀ ਕਰਨਾ ਚਾਹੁੰਦੇ ਨੇ।
ਹਾਂ। ਹਾਂ। ਜੀ। ਹਾਂ। ਅੱਛਾ, ਠੀਕ ਹੈ।
ਜਿਸ ਤਰ੍ਹਾਂ ਇੱਥੇ ਤੁਸੀਂ ਦੇਖੋ, ਅਸੀਂ ਕਨਸੈਪਟ ਡਿਫਰੈਂਟ ਚੂਜ਼ ਕੀਤੇ ਨੇ, ਜਿਸ ਤਰ੍ਹਾਂ ਰੇਡੀਓ ਜੋ ਕਿ if somebody wants to become, ਤੋ ਰੇਡੀਓ ਮੈਂ ਇਸ ਕਰਕੇ ਡਿਸਪਲੇ ਕੀਤਾ ਹੋਇਆ ਕਿ ਤੁਸੀਂ ਆਪਣੀ ਆਵਾਜ਼ ਦੀ ਟੈਸਟਿੰਗ ਕਰਾਓ ਤਾਂ ਤੁਸੀਂ ਇਹਨੂੰ ਇਸ ਪ੍ਰੋਫੈਸ਼ਨ ਵਿੱਚ ਜਾ ਸਕਦੇ ਹੋ।
ਹਾਂ। ਹਾਂ। ਹੂੰ ਹੂੰ ਹੂੰ। ਹਾਂ। ਬਸ ਬਿਲਕੁਲ। ਹਾਂ।
ਨੈਕਸਟ ਪ੍ਰੋਫੈਸ਼ਨ, ਤੁਸੀਂ ਅਗਰ ਬਿਊਟੀ ਕਨਸੈਪਟ ਦੇ ਨਾਲ ਜੁੜਨਾ ਚਾਹੁੰਦੇ ਹੋ ਤਾਂ ਤੁਸੀਂ ਬਿਊਟੀ ਪਾਰਲਰ ਦਾ ਕੋਰਸ ਕਰ ਸਕਦੇ ਹੋ।
ਜੀ। ਹਾਂ। ਠੀਕ ਹੈ। ਹਾਂ।
ਐਸੇ ਬਹੁਤ ਡਿਫਰੈਂਟ ਇਹ ਅਸੀਂ ਕੀਤਾ ਕਿ Punjab police ਵਿੱਚ ਜਿਹੜੇ ਬੱਚੇ ਦੀ ਬਹੁਤ ਅੱਛੀ ਹਾਈਟ ਹੁੰਦੀ ਹੈ, ਆਲਵੇਜ਼ ਆਈ ਰਿਕਮੈਂਡ ਕਿ ਤੁਸੀਂ ਪੁਲਿਸ ਵਿੱਚ ਜਾਓ।
ਹਾਂ। ਜੀ। ਹਾਂ, ਠੀਕ ਹੈ।
ਔਰ ਮੇਰਾ ਇੱਕ ਬੱਚਾ ਗਿਆ ਵੀ ਹੈ, ਐਜ਼ ਏ ਕਾਂਸਟੇਬਲ ਕੰਮ ਵੀ ਕਰ ਰਿਹਾ ਉਹ ਇਸ ਟਾਈਮ।
ਮਤਲਬ ਇੱਕ ਇਹ ਗਾਈਡੈਂਸ। ਅੱਛਾ। ਹਾਂ। ਹਾਂ, ਤੇ ਮੈਂ ਖੁਸ਼ੀ ਤਾਂ ਬਹੁਤ ਹੁੰਦੀ ਹੋਣੀ ਹੈ ਫਿਰ।
ਔਰ ਬਿਲਕੁਲ ਬਿਲਕੁਲ ਬਿਲਕੁਲ, ਬਹੁਤ।
ਹਾਂ।
ਇੱਕ ਨੇਵੀ 'ਚ ਵੀ ਸਾਡਾ ਬੱਚਾ ਗਿਆ, ਹਾਂ, ਔਰ ਇੱਧਰ ਬਾਕੀ ਟੀਚਰਸ ਖੜੇ ਨੇ ਸਾਡੇ, ਮੈਡਮ ਅਲਕਾ ਮੈਮ, ਸੁਮਨ ਮੈਮ ਤੇ ਵਨੀਤਾ ਮੈਮ।
ਅੱਛਾ। ਠੀਕ ਹੈ। ਹਾਂ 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 ਜੀ।
ਇਹ ਇਹਨਾਂ ਦੀ ਮਿਹਨਤ ਦਾ ਰੰਗ ਹੈ। ਇੱਧਰ ਆਓ ਪਲੀਜ਼ ਤੁਸੀਂ।
ਠੀਕ ਹੈ ਜੀ, ਬਿਲਕੁਲ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ। ਮੈਮ, ਕਿੰਨੇ ਕੁ ਬੱਚਿਆਂ ਨੇ ਮਿਹਨਤ ਦੇ ਨਾਲ ਤੇ ਕਿੰਨੇ ਕੁ ਚਾਅ ਦੇ ਨਾਲ ਇਹ ਚੀਜ਼ਾਂ ਬਣਾਈਆਂ ਨੇ?
ਹਾਂਜੀ, ਆਲਮੋਸਟ ਸਾਰੀ ਕਲਾਸਿਸ ਦੇ ਸਟੂਡੈਂਟ ਸਾਨੂੰ ਦੇ ਕੇ ਗਏ ਆ ਪ੍ਰੋਡਕਟਸ।
ਹਾਂ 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 ਬਿਲਕੁਲ।
ਇਹ ਦੇਖੋ, ਇਹ ਵੀ ਲਗਾਇਆ ਨੋ ਪੇਪਰ ਬੈਗ, ਇਹ ਸਾਰਾ। ਇਹ ਦੇਖੋ, ਇਹ ਵਾਲੇ
ਇਹ ਸਾਰੇ ਬੱਚਿਆਂ ਦੁਆਰਾ।
ਹਾਂ, ਅੱਛਾ, ਹਾਂ, ਅੱਛਾ, ਹਾਂ ਹਾਂ
ਬੱਚੇ ਅੰਦਰ ਬਣਾ ਵੀ ਰਹੇ ਆ ਬੈਠੇ ਸਟਿਲ। ਇੱਕ ਲੜਕੀ ਬਣਾ ਰਹੀ ਹੈ ਅੰਦਰ, ਹਜੇ ਬਣਾ ਰਹੇ ਹੈ। ਇਹ ਸਾਰੇ ਦੇਖੋ, ਇਹ ਬੁਕੇਟ ਵਗੈਰਾ ਦੇ ਸਭ
ਇਹ ਸਭ ਹੈਂਡਮੇਡ ਹੈ, ਇੰਡੀਪੈਂਡੈਂਟ
ਹਾਂ
ਹੈਂਡਮੇਡ ਹੈ ਇਹ ਸਭ।
ਹੋ ਜਾਣਗੇ ਬੱਚੇ
ਹਾਂ ਹਾਂ
ਹਾਂਜੀ।
ਅਗਰ ਇਸ ਤਰ੍ਹਾਂ ਦਾ ਪ੍ਰੋਫੈਸ਼ਨ ਕੋਈ ਚੂਜ਼ ਕਰਦੇ ਹੈ।
ਹਾਂ। ਮੈਮ, ਮੈਨੂੰ ਲੱਗਦਾ ਕਿ ਐਦਾਂ ਦੇ ਅਸੀਂ ਕੋਈ ਕੈਰੀ ਬੈਗਸ ਕਿਸੇ ਨੂੰ ਗਿਫਟ ਦੇਣਾ ਹੋਵੇ, ਅਸੀਂ ਕੋਈ ਵੱਡੇ ਸਟੋਰ ਤੋਂ ਲੈਂਦੇ ਹਾਂ ਤਾਂ ਬੜੇ ਮਹਿੰਗੇ ਖਰੀਦਦੇ ਹਾਂ।
ਬਿਲਕੁਲ ਬਿਲਕੁਲ, ਬਹੁਤ ਬਹੁਤ, ਬਿਲਕੁਲ ਸਹੀ ਕਹਿੰਦੇ ਹੋ।
ਹਾਂ ਹਾਂ ਹਾਂ
ਹਾਂ, ਇਹ ਮੇਕਅਪ ਕਿਟਸ ਵੀ ਯੂਜ਼ ਕਰ
ਹਾਂਜੀ, ਹਾਂ,
ਅੱਛਾ, ਹਾਂ,
ਸਕਦੇ ਹੋ
ਐਜ਼ ਏ ਮੇਕਅਪ ਕਿਟ।
ਬਿਲਕੁਲ, ਹਾਂ,
ਤੇ ਛੋਟੇ ਛੋਟੇ ਕੈਰੀ ਬੈਗ ਵੀ। ਹਮ, ਇਹ ਮੈਮ ਨੇ ਥੋੜਾ ਜਿਹਾ ਯੂਨੀਕ ਕਨਸੈਪਟ ਕਰ ਲਿਆ ਕਿ ਬ੍ਰੋਕਟ ਦਾ ਲੈ ਲਿਆ ਕੱਪੜਾ, ਹੈ ਨਾ?
ਬਿਲਕੁਲ, ਹਾਂ ਜੀ, ਹਾਂ ਹਾਂ, ਬਿਲਕੁਲ,
ਕਿਸੇ ਵੀ ਉਹਦੇ ਚ ਆ ਦੇਖੋ ਕਿੰਨਾ ਅੱਛਾ ਡਿਸਪਲੇ।
ਵਗੈਰਾ ਦੇਣਾ ਤੇ।
ਹਾਂ। ਇਹ ਕਿੰਨਾ ਕੁ ਬੱਚਿਆਂ 'ਚ ਚਾਅ ਕਿੰਨਾ ਕੁ ਹੁੰਦਾ ਸੀ ਮੈਮ ਬਣਾਉਣ ਵੇਲੇ?
ਹਾਂਜੀ, ਨਹੀਂ, ਬੱਚੇ ਬਹੁਤ ਜ਼ਿਆਦਾ ਐਕਸਾਈਟਿਡ ਹੈ, ਬਹੁਤ
ਬਹੁਤ ਖੁਸ਼ ਹੋ ਕੇ ਬਣਾਉਂਦੇ ਆ ਬੱਚੇ।
ਅੱਛਾ, ਹਾਂ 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 ਅੱਛਾ, ਤਾਂ ਬਿਲਕੁਲ ਅੰਦਰ ਵੀ
ਖੁਸ਼ ਹੋ ਕੇ ਬਣਾਉਂਦੇ ਆ। ਹਾਂਜੀ, ਗਰਲਸ ਸਟਿਲ ਜਿਹੜੇ ਨਹੀਂ ਬਣਾ ਰਹੀਆਂ, ਅੰਦਰ ਬੈਠ ਕੇ ਬਣਾ ਰਹੀਆਂ ਅਜੇ। ਹਾਂਜੀ।
ਇੱਧਰ ਦੇਖੋ, ਆ ਦੇਖੋ, ਮਹਿੰਦੀ ਦੇ ਅਗਰ ਪ੍ਰੋਫੈਸ਼ਨ ਵਿੱਚ ਬੱਚਾ ਜਾਣਾ ਚਾਹੁੰਦਾ ਹੈ, ਹੈ ਨਾ, ਬਿਊਟੀ ਕਨਸੈਪਟ ਨਾਲ ਜੁੜਨਾ ਚਾਹੁੰਦਾ ਹੈ, ਔਰ ਉਹ ਨੇਲ ਆਰਟ ਵੀ ਇੱਥੇ ਉਹਨਾਂ ਨੇ ਡਿਸਪਲੇ ਬੱਚਿਆਂ ਨੇ ਕੀਤਾ ਹੋਇਆ ਹੈ।
ਕੁਝ ਟੀਚਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮਹਿੰਦੀ ਆਰਟ ਦਾ ਜਿਹੜਾ, ਹਾਂ ਹਾਂ, ਨੇਲ ਆਰਟ, ਹਾਂ, ਅੱਛਾ, ਠੀਕ ਹੈ।
ਇਹ ਦੇਖੋ ਬੱਚੇ, ਨੇਲ ਆਰਟ ਨੇਲ ਆਰਟ ਦਾ ਦਿਖਾਓ।
ਨੇਲ ਆਰਟ ਦਾ ਵੀ ਅੱਜ ਕੱਲ ਬਹੁਤ ਟ੍ਰੈਂਡ ਹੈ, ਹਨਾ? ਹਾਂ ਹਾਂ, ਇਹ ਸਾਰਾ ਕੁਝ ਇਹ ਬੱਚਿਆਂ ਵੱਲੋਂ ਕੀਤਾ।
ਬਿਲਕੁਲ, इन्होंने अभी बनाना है।
ਅੱਛਾ, ਹੂੰ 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 ਹੂੰ।
हाँ जी, हाँ जी, वो बच्चा कर रहा है नेल आर्ट ये।
ਬੜੇ ਅਲੱਗ-ਅਲੱਗ ਡਿਜ਼ਾਈਨਸ ਤੁਸੀਂ ਦੇਖ ਸਕਦੇ ਹੋ। ਇਹ ਸਰਕਾਰੀ ਸਕੂਲ ਦੇ ਬੱਚੇ ਨੇ ਜਿਨ੍ਹਾਂ ਨੇ ਇਹ ਬਣਾਏ ਨੇ, ਤਾਂ ਕੋਈ ਪ੍ਰਾਈਵੇਟ ਸਕੂਲ ਨਹੀਂ ਹੈਗਾ ਇਹ। ਬਾਰ-ਬਾਰ ਅਸੀਂ ਕਹਿ ਰਹੇ ਹਾਂ ਕਿ ਇਹ ਸਰਕਾਰੀ ਸਕੂਲ ਦੇ ਬੱਚੇ ਨੇ ਔਰ ਇਹ ਕਿਸੇ ਤੋਂ ਘੱਟ ਨਹੀਂ ਹੈਗੇ।